ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਐ। ਭਾਈ ਜੀ ਕਹਿੰਦੇ ਨੇ ਫਿਰ ਉਸ ਕਿਸਾਨ ਦੇ ਘਰ ਇੱਕ ਹੋਰ ਅਨਹੋਣੀ ਖੇਡ ਦੇਖੀ। ਬਕਸਾ ਸੀ ਸੋਨੇ ਦਾ ਬਹੁਤ ਵੱਡਾ, ਸੰਦੂਕ ਸੋਨੇ ਦਾ। ਤੇ ਭਾਈ ਜੀ ਕਹਿੰਦੇ ਨੇ ਮੈਂ ਪੁੱਛਿਆ, ਤੂੰ ਸੋਨੇ ਦਾ ਸੰਦੂਕ ਬਣਾਇਆ ਹੈ, ਇਹਦੇ ਵਿੱਚ ਕੀ ਰੱਖਿਆ ਹੈ? ਆਖਣ ਲੱਗਾ ਵਿੱਚ ਤੇ ਪੱਥਰ ਰੱਖੇ ਨੇ, ਕੱਚ ਰੱਖਿਆ ਹੈ। ਹੁਣ ਸੰਦੂਕ ਸੋਨੇ ਦਾ ਹੋਵੇ ਤੇ ਇੱਕਦਮ ਬੰਦਾ ਸੋਚਦਾ ਜੇ ਸੰਦੂਕ ਸੋਨੇ ਦਾ ਤੇ ਅੰਦਰ ਹੀਰੇ ਮੋਤੀ ਹੋਣਗੇ। ਇਹ ਥੋੜੀ ਸੋਚੇਗਾ ਕਿ ਕਿੱਕਰ ਤੇ ਪੱਥਰ ਨੇ, ਕੱਚ ਤੇ ਪੱਥਰ ਨੇ। ਵਾੜ ਚੰਦਨ ਦੀ ਏ ਤੇ ਬੰਦਾ ਸੋਚੇਗਾ ਸ਼ਾਇਦ ਅੰਦਰ ਕੇਸਰ ਬੀਜਿਆ ਹੋਵੇ, ਕੋਈ ਹੋਰ ਕੀਮਤੀ ਚੀਜ਼ ਹੋਵੇ। ਇਹ ਥੋੜੀ ਸੋਚੇਗਾ ਕਿ ਕਿੱਕਰਾਂ ਦੇ ਬੂਟੇ ਲਾਏ ਨੇ। ਭਾਈ ਗੁਰਦਾਸ ਜੀ ਦੇ ਕਹਿਣ ਦਾ ਆਪਣਾ ਢੰਗ ਹੈ। ਇਹ ਗੱਲ ਵੱਖਰੇ ਹੈ ਕਿ ਭਾਈ ਜੀ ਨੂੰ ਕਹਿਣ ਦਾ ਢੰਗ ਆਇਆ, ਜਗਤ ਨੂੰ ਸਮਝਣ ਦਾ ਢੰਗ ਨਹੀਂ ਆਇਆ। ਭਾਈ ਸਾਹਿਬ ਕਹਿੰਦੇ ਨੇ, ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ। ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ, ਉਲਟਈ ਚਾਲ ਕਲੀ ਕਾਲ ਬ੍ਰਹਮ ਬਾਕੀ ਹੈ। ਭਾਈ ਜੀ ਕਹਿੰਦੇ ਨੇ ਇਸ ਕਲਯੁਗ ਦੇ ਵਿੱਚ, ਇਸ ਮੌਜੂਦਾ ਦੌਰ ਦੇ ਵਿੱਚ ਇੱਕ ਉਲਟੀ ਚਾਲ ਵੇਖਦੇ ਪਏ ਹਾਂ ਕਿ ਜੋ ਮਹਾ ਅਧਰਮੀ ਬੰਦਾ ਹੈ, ਕਪਟੀ ਬੰਦਾ ਹੈ, ਛਲੀਆ ਹੈ, ਉਹਨੇ ਆਲੇ ਦੁਆਲੇ ਧਰਮ ਦੀ ਵਾੜ ਲਾਈ ਹੈ, ਚੰਦਨ ਦੀ ਵਾੜ, ਤੇ ਛੁਪਾਇਆ ਹੈ ਆਪਣੇ ਕਿਕਰਾਂ ਨੂੰ, ਛੁਪਾਇਆ ਹੈ ਬਬੂਰ ਨੂੰ। ਤੇ ਲੋਕੀ ਚੰਦਨ ਦੀ ਵਾੜ ਨੂੰ ਵੇਖ ਕੇ ਅੰਦਾਜ਼ਾ ਲਾ ਲੈਂਦੇ ਨੇ ਬਈ ਠੀਕ ਹੈ, ਇਹ ਖੇਤ ਚੰਗਾ ਹੈ, ਵਾੜ ਜੋ ਚੰਦਨ ਦੀ ਹੈ ਤੇ ਜ਼ਰੂਰ ਅੰਦਰ ਕੇਸਰ ਦੇ ਬੂਟੇ ਹੋਣਗੇ ਜਾਂ ਹੋਰ ਕੀਮਤੀ ਚੀਜ਼ ਦੇ ਬੂਟੇ ਹੋਣਗੇ। ਪਰ ਹੁਣ ਦੇਖਣ ਵਾਲੇ ਨੂੰ ਕੌਣ ਦੱਸੇ, ਵਾੜ ਹੀ ਚੰਦਨ ਦੀ ਹੈ, ਅੰਦਰ ਤੇ ਕਿੱਕਰ ਹੀ ਕਿੱਕਰ ਨੇ, ਕੁਛ ਵੀ ਕੋਈ ਨਹੀਂ। ਬਕਸਾ ਸੋਨੇ ਦਾ ਹੈ ਤਾਂ ਭੁਲੇਖਾ ਲੱਗ ਜਾਂਦਾ, ਜੇ ਬਕਸਾ ਸੋਨੇ ਦਾ ਹੈ, ਸੰਦੂਕ ਸੋਨੇ ਦਾ, ਤੇ ਜ਼ਰੂਰ ਇਹਦੇ ਚ ਹੀਰੇ ਮੋਤੀ ਹੋਣਗੇ, ਜ਼ਰੂਰ ਹੋਣਗੇ, ਭੁਲੇਖਾ ਲੱਗ ਜਾਂਦਾ ਹੈ। ਔਰ ਕਦੀ ਕੋਈ ਸੋਚ ਸਕਦਾ ਹੈ ਵੀ ਸੋਨੇ ਦਾ ਜਦ ਸੰਦੂਕ ਹੈ ਤੇ ਇਹਦੇ ਚ ਪੱਥਰ ਹੋਣਗੇ? ਪਰ ਭਾਈ ਜੀ ਕਹਿੰਦੇ ਨੇ ਹਾਂ, ਉਸ ਕਿਸਾਨ ਨੇ ਜ਼ਰੂਰ ਦੱਸਿਆ ਕਿ ਇਹਦੇ ਚ ਪੱਥਰ ਮੈਂ ਰੱਖੇ ਨੇ। ਤੇ ਸੋਨੇ ਦਾ ਬਕਸਾ ਜਿਹੜਾ ਅੰਦਰ ਵੇਖੇਗਾ ਉਹਨੂੰ ਇੱਕਦਮ ਕਲਪਨਾ ਹੋਵੇਗੀ ਵੀ ਇਹਦੇ ਚ ਹੀਰੇ ਮੋਤੀ ਨੇ। ਚੰਦਨ ਦੀ ਵਾੜ ਜੈਸੇ ਕੋਈ ਦੇਖੇਗਾ ਤੇ ਇੱਕਦਮ ਖਿਆਲ ਆਏਗਾ ਅੰਦਰ ਕੇਸਰ ਬੀਜਿਆ ਜਾਂ ਹੋਰ ਕੀਮਤੀ ਚੀਜ਼ਾਂ ਨੇ। ਬਸ ਬੰਦਾ ਧਾਰਮਿਕ ਦਿਖਾਈ ਦੇ ਰਿਹਾ ਹੈ, ਇਹ ਧਰਮ ਦੀ ਵਾੜ ਹੈ ਇਸ ਦੇ ਕੋਲ, ਅੰਦਰ ਧਰਮ ਨਹੀਂ ਹੈ, ਕੁਝ ਵੀ ਨਹੀਂ ਹੈ।
ਸ਼ਰੀਫ ਦਿਖਾਈ ਦੇ ਰਿਹਾ ਹੈ, ਪਰ ਸ਼ਰਾਫਤ ਦੇ ਵਿੱਚ ਸਾਰੀ ਬਦਮਾਸ਼ੀ ਛੁਪਾਈ ਹੋਈ ਹੈ। ਧਾਰਮਿਕ ਦਿਖਾਈ ਦੇ ਰਿਹਾ ਹੈ, ਪਰ ਧਰਮ ਦੇ ਵਿੱਚ ਸਾਰਾ ਅਧਰਮ ਛੁਪਾਇਆ ਹੋਇਆ ਹੈ। ਤੇ ਧਰਮ ਦੀ ਵਾੜ ਦੇ ਵਿੱਚ ਜੋ ਅਧਰਮ ਨੂੰ ਛੁਪਾਵੇ ਉਹਨੂੰ ਧਾਰਮਿਕ ਨਹੀਂ ਕਹਿੰਦੇ। ਕੋਰਾ ਰਾਜਨੀਤਿਕ ਸਤਿਗੁਰ ਨੇ ਪਹਿਲੇ ਸੰਤ ਬਣਾਇਆ, ਫਿਰ ਸਿਪਾਹੀ। ਸਤਿਗੁਰ ਨੇ ਪਹਿਲੇ ਧਰਮੀ ਬਣਾਇਆ, ਫਿਰ ਸਿਆਸਤਦਾਨ। ਧਰਮ ਤੇ ਪੰਖ ਲਾ ਕੇ ਉਡਰ ਗਿਆ, ਕੋਰਾ ਮਨੁੱਖ ਸਿਆਸਤਦਾਨ ਰਹਿ ਗਿਆ, ਕੋਰਾ ਰਾਜਨੀਤਿਕ। ਈਰਾਨ ਵਿੱਚ ਕਿਸੇ ਦੇ ਘਰ ਇੱਕ ਬੱਚਾ ਪੈਦਾ ਹੋਇਆ ਤੇ ਉਹ ਚਲਾ ਗਿਆ ਕੁਛ ਮਹੀਨਿਆਂ ਬਾਅਦ ਹਾਫਿਜ਼ ਦੇ ਘਰ। ਤੇ ਹਾਫਿਜ਼ ਥੋੜਾ ਜਿਹਾ ਇਲਮ ਨਜੂਮ ਦਾ ਮਾਹਿਰ ਵੀ ਸੀ, ਜੋਤਸ਼ੀ ਸੀ, ਕੁਛ ਇਸ ਸੰਬੰਧ ਵਿੱਚ ਵੀ ਜਾਣਦਾ ਸੀ। ਜਿਵੇਂ ਅਜੋਕੀ ਸਾਇੰਸ ਬੀਜ ਨੂੰ ਵੇਖ ਕੇ ਅੰਦਾਜ਼ਾ ਲਾ ਲੈਂਦੀ ਇਹਦੇ 'ਚ ਕਿਹੜਾ ਦਰਖਤ ਪੈਦਾ ਹੋਵੇਗਾ, ਕਿਹੋ ਜਿਹਿਆਂ ਦੇ ਪੱਤੇ ਹੋਣਗੇ, ਕਿਸ ਤਰ੍ਹਾਂ ਦਾ ਫੁੱਲ ਹੋਵੇਗਾ, ਕਿਸ ਤਰ੍ਹਾਂ ਦਾ ਫਲ ਹੋਵੇਗਾ, ਇਹ ਬੀਜ ਦੇ 'ਚ ਵੇਖਿਆ ਜਾ ਸਕਦਾ ਹੈ, ਕਿਉਂਕਿ ਬੀਜ ਦੇ 'ਚ ਪੂਰੇ ਦਾ ਪੂਰਾ ਬੂਟਾ ਦਰਖਤ ਛੁਪਿਆ ਹੋਇਆ ਹੈ। ਹਾਫਿਜ਼ ਦੇ ਕੋਲੋਂ ਕੋਈ ਇਸ ਤਰ੍ਹਾਂ ਦੀ ਅੱਖ ਮਿਲ ਗਈ, ਉਹਨੂੰ ਕੋਈ ਇਸ ਤਰ੍ਹਾਂ ਦੀ ਬਰਕਤ ਮਿਲ ਗਈ, ਉਹ ਬੱਚੇ ਨੂੰ ਵੇਖ ਕੇ ਅੰਦਾਜ਼ਾ ਲਾ ਕੇ ਦੱਸ ਦਿੰਦਾ ਸੀ। ਜੈਸੇ ਕਈ ਦੁਨੀਆ ਭਰ ਦੇ ਮਹਾਪੁਰਸ਼ ਭਵਿਸ਼ਵਕਤਾ ਹੋਏ ਨੇ, ਇਸ ਤਰ੍ਹਾਂ ਉਹ ਭਵਿਸ਼ ਦੀ ਗੱਲ ਕਰਦਾ ਸੀ। ਕੁਛ ਮਹੀਨਿਆਂ ਦੇ ਬੱਚੇ ਨੂੰ ਇਹ ਪੜੋਸੀ ਲੈ ਗਿਆ ਹਾਫਿਜ਼ ਕੋਲ, ਉਹਦੇ ਕਦਮਾਂ ਤੇ ਮੱਥਾ ਟਿਕਵਾਇਆ ਤੇ ਆਖਣ ਲੱਗਾ, ਫਕੀਰ ਸਾਈਂ, ਇਹ ਦੱਸ ਇਹ ਬੱਚਾ ਕੀ ਬਣੇਗਾ ਮੇਰਾ, ਮੈਂ ਇਸ ਦੇ ਭਵਿਸ਼ ਦੇ ਬਾਰੇ ਜਾਣਨਾ ਚਾਹੁੰਦਾ, ਇਹ ਕੀ ਹੋਵੇਗਾ, ਇਹ ਕੀ ਬਣੇਗਾ? ਤੇ ਹਾਫਿਜ਼ ਦਾ ਆਪਣਾ ਹੀ ਸਮਝਣ ਤੇ ਸਮਝਾਉਣ ਦਾ ਢੰਗ ਸੀ। ਉਹਨੇ ਬੱਚੇ ਦੇ ਅੱਗੋਂ ਕੁਰਾਨ ਸ਼ਰੀਫ ਰੱਖ ਦਿੱਤੀ ਤੇ ਇੱਕ ਰਿਆਲ ਰੱਖ ਦਿੱਤਾ, ਈਰਾਨ ਦੇ ਵਿੱਚ ਜੋ ਚੱਲਦਾ ਸੀ ਸਿੱਕਾ, ਇੱਕ ਰੁਪਿਆ ਰੱਖ ਦਿੱਤਾ ਰਿਆਲ। ਇੱਕ ਸਾਹਮਣੇ ਸ਼ਰਾਬ ਦੀ ਭਰੀ ਬੋਤਲ ਰੱਖ ਦਿੱਤੀ। ਤੇ ਫਕੀਰ ਦੇ ਆਪਣੇ ਚੋਜ ਹੁੰਦੇ ਨੇ, ਪੜੋਸੀ ਨੂੰ ਕਹਿਣ ਲੱਗਾ, ਇਸ ਬੱਚੇ ਨੂੰ ਛੱਡ ਦੇ। ਉਹ ਵਿਚਾਰਾ ਬੱਚਾ ਹੁਣ ਹੱਥ ਮਾਰਦਾ, ਗੋਡਿਆਂ ਦੇ ਭਾਰ ਅਜੇ ਚੱਲਦਾ, ਤੇ ਉਹਨਾਂ ਤਿੰਨਾਂ ਹੀ ਚੀਜ਼ਾਂ ਨੂੰ ਬੱਚੇ ਨੇ ਗਲਵਕੜੀ ਲੈ ਲਈ, ਸ਼ਰਾਬ ਦੀ ਬੋਤਲ, ਕੁਰਾਨ ਸ਼ਰੀਫ ਤੇ ਰਿਆਲ, ਇੰਜ ਤਿੰਨਾਂ ਨੂੰ ਹੀ ਕਾਬੂ ਕੀਤਾ। ਤੇ ਹਾਫਿਜ਼ ਨੇ ਇੰਜ ਆਪਣਾ ਹੱਥ ਸਿਰ ਤੇ ਮਾਰਿਆ ਜਿਵੇਂ ਕੋਈ ਬਹੁਤ ਦੁਰਘਟਨਾ ਹੋ ਗਈ ਹੋਵੇ। ਪੜੋਸੀ ਕਹਿਣ ਲੱਗਾ, ਫਕੀਰ ਸਾਈਂ, ਮੇਰਾ ਬੱਚਾ ਕੋਈ ਚੰਗਾ ਨਹੀਂ ਹੋਵੇਗਾ, ਤੁਸੀਂ ਮਸਤਕ ਦੇ ਉੱਤੇ ਇਸ ਢੰਗ ਨਾਲ ਹੱਥ ਮਾਰਿਆ ਹੈ ਜਿਵੇਂ ਕੋਈ ਘਟਨਾ ਦੁਖਦ ਹੋਈ ਹੋਵੇ।
ਕਹਿੰਦਾ ਹੁਣ ਮੈਂ ਕੀ ਬਿਆਨ ਕਰਾਂ? ਤੋ ਪੜੋਸੀ ਹੋਰ ਉਤਸ਼ਾਹਕ ਹੋਇਆ, ਨਹੀਂ ਛੇਤੀ ਦੱਸੋ। ਹਾਫਿਜ਼ ਕਹਿੰਦੇ ਨੇ ਜੇ ਇਹ ਕੁਰਾਨ ਸ਼ਰੀਫ ਨੂੰ ਹੱਥ ਲਾਂਦਾ ਤੇ ਪਕੜਦਾ ਤੇ ਮੈਂ ਸਮਝਦਾ ਫਕੀਰ ਬਣੇਗਾ, ਸੰਤ ਬਣੇਗਾ, ਗੁਰਮੁਖ ਬਣੇਗਾ, ਭਗਤ ਬਣੇਗਾ। ਜੇ ਇਹ ਰੁਪਏ ਨੂੰ ਗਲਵਕੜੀ ਮਾਰਦਾ, ਰਿਆਲ ਨੂੰ, ਤੇ ਮੈਂ ਸਮਝਦਾ ਤਗੜਾ ਬਿਜ਼ਨਸਮੈਨ ਬਣੇਗਾ, ਸਾਰੀ ਜ਼ਿੰਦਗੀ ਇਹਦੇ ਆਲੇ ਦੁਆਲੇ ਘੁੰਮੇਗਾ। ਤੇ ਜੇ ਇਹ ਕਿਧਰੇ ਸ਼ਰਾਬ ਦੀ ਬੋਤਲ ਨੂੰ ਗਲਵਕੜੀ 'ਚ ਲੈ ਲੈਂਦਾ ਤੇ ਮੈਂ ਸਮਝਦਾ ਅਯਾਸ਼ ਬਣੇਗਾ, ਬਦਮਾਸ਼ ਬਣੇਗਾ, ਸਾਰੀ ਜ਼ਿੰਦਗੀ ਇਸੇ 'ਚ ਹੀ ਲੰਘੇਗੀ ਇਸ ਤੇ। ਪਰ ਇਹਨੇ ਹੁਣ ਤਿੰਨਾਂ ਨੂੰ ਹੱਥ ਮਾਰਿਆ, ਇਹ ਰਾਜਨੀਤਿਕ ਹੋਵੇਗਾ, ਪੋਲੀਟੀਸ਼ੀਅਨ ਹੋਵੇਗਾ। ਇਹ ਆਖੇਗਾ ਕੁਛ, ਕਰੇਗਾ ਕੁਛ, ਹੋਵੇਗਾ ਕੁਛ। ਕਹਿੰਦਾ ਇਸ ਵਾਸਤੇ ਮੈਨੂੰ ਅਫਸੋਸ ਹੈ, ਇਸ ਵਾਸਤੇ ਮੈਨੂੰ ਦੁੱਖ ਹੈ। ਸਾਰੀ ਦੁਨੀਆ ਦੇ ਵਿੱਚ ਜੋ ਸਮਾਜਿਕ ਤੌਰ ਤੇ ਬਦਅਮਨੀ ਹੈ ਤੇ ਜੋ ਧਾਰਮਿਕ ਤੌਰ ਤੇ ਬਦਅਮਨੀ ਹੈ ਤੇ ਸਾਰੀ ਦੁਨੀਆ ਦੇ ਜੋ ਖੂਨ ਖਰਾਬਾ ਹੈ, ਇਹ ਕੋਰੇ ਰਾਜਨੀਤਿਕ ਲੋਕਾਂ ਕਰਕੇ, ਸਿਰਫ ਰਾਜਨੀਤਿਕ ਲੋਕ। ਇਸ ਵਾਸਤੇ ਗੁਰਦੇਵ ਨੇ ਬੜੀ ਕੋਸ਼ਿਸ਼ ਕੀਤੀ, ਨੌ ਪਾਤਸ਼ਾਹੀਆਂ ਨੇ ਕੋਸ਼ਿਸ਼ ਕੀਤੀ ਤੂੰ ਪਹਿਲੇ ਸੰਤ ਬਣ, ਤੇ ਜਦੋਂ ਉਹ ਸੰਤ ਬਣ ਗਿਆ ਤੇ ਦਸਵੇਂ ਨੇ ਕਿਹਾ ਹੁਣ ਤੂੰ ਸਿਪਾਹੀ ਬਣ ਸਕਦਾ ਹੈ। ਪਹਿਲੇ ਵੀ ਬਣਾ ਸਕਦੇ ਸਨ, ਨਹੀਂ ਬਣਾਇਆ। ਅਗਰ ਪਹਿਲੇ ਸਿਪਾਹੀ ਬਣਾਉਂਦੇ ਤੇ ਜ਼ਾਲਮ ਹੁੰਦਾ ਫਿਰ। ਪਰ ਨੌ ਪਾਤਸ਼ਾਹੀਆਂ ਨੇ, ਗੁਰੂ ਨਾਨਕ ਦੀਆਂ ਨੌ ਮੂਰਤੀਆਂ ਨੇ ਕੋਸ਼ਿਸ਼ ਕੀਤੀ ਇਹਨੂੰ ਸੰਤ ਬਣਾਉਣਾ ਪਹਿਲੇ। ਤੇ ਜਦ ਸੰਤ ਬਣ ਗਿਆ ਫਿਰ ਦਸਵੇਂ ਨੇ ਕਹਿ ਦਿੱਤਾ ਹੁਣ ਕੋਈ ਨਹੀਂ, ਹੁਣ ਤੂੰ ਸਿਪਾਹੀ ਬਣ ਜਾ, ਹੁਣ ਤੇਰੀ ਤਲਵਾਰ ਮਜ਼ਲੂਮ ਦੀ ਰੱਖਿਆ ਵਾਸਤੇ ਹੋਵੇਗੀ, ਜ਼ਾਲਮ ਦਾ ਸਿਰ ਵੱਢੇਗੀ, ਮਜ਼ਲੂਮ ਦਾ ਨਹੀਂ। ਇਸ ਵਾਸਤੇ ਇਸ ਤਰ੍ਹਾਂ ਦੇ ਪੁਰਸ਼ਾਂ ਨੂੰ ਹੀ ਸੂਰਮਾ ਆਖਿਆ ਗਿਆ, ਜਿਹਦੀ ਤਾਕਤ ਸਿਰਫ ਮਜ਼ਲੂਮ ਦੀ ਰੱਖਿਆ ਵਾਸਤੇ। ਦੋ ਸ਼ਲੋਕ ਨੇ, ਕਈ ਦਫਾ ਮੈਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹ ਕੇ ਹੈਰਾਨ ਹੁੰਦਾ, ਦੋਵੇਂ ਸ਼ਲੋਕ ਕਬੀਰ ਦੇ ਨੇ, ਪਰ ਗੁਰੂ ਅਰਜਨ ਦੇਵ ਜੀ ਨੇ ਜੋ ਗੁਰੂ ਗ੍ਰੰਥ ਸਾਹਿਬ ਦੇ ਤਰਤੀਬ ਦਿੱਤੀ ਹੈ, ਸ਼ਬਦਾਂ ਦੀ ਸਾਰੀ ਤਰਤੀਬ ਗੁਰੂ ਅਰਜਨ ਦੇਵ ਜੀ ਦੀ ਹੈ। ਪੋਥੀਆਂ ਦੇ ਵਿੱਚ ਬਾਣੀ ਸੀ ਪਹਿਲੇ ਪਾਤਸ਼ਾਹ ਦੀ, ਦੂਜੇ ਪਾਤਸ਼ਾਹ ਦੀ, ਤੀਜੇ ਦੀ, ਚੌਥੇ ਦੀ ਤੇ ਪੰਜਵੇਂ ਦੀ ਵੀ। ਫਿਰ ਪੰਜਵੇਂ ਪਾਤਸ਼ਾਹ ਨੇ ਇਸ ਬਾਣੀ ਨੂੰ ਤਰਤੀਬ ਦਿੱਤੀ ਹੈ, ਕਿਹੜੇ ਕਿਹੜੇ ਸ਼ਬਦ ਕਿੱਥੇ ਹੋਣੇ ਚਾਹੀਦੇ ਨੇ, ਭਗਤ ਬਾਣੀ ਕਿੱਥੇ ਹੋਣੀ ਚਾਹੀਦੀ ਹੈ, ਅਸ਼ਟਪਦੀਆਂ ਕਿੱਥੇ ਹੋਣੀਆਂ ਚਾਹੀਦੀਆਂ ਨੇ, ਪਹਿਲੇ ਪਾਤਸ਼ਾਹ ਦੇ ਸ਼ਬਦ ਕਿੱਥੇ ਹੋਵਣ, ਦੂਜੇ ਦੇ ਕਿੱਥੇ ਹੋਣੇ, ਸਾਰੀ ਤਰਤੀਬ ਗੁਰੂ ਅਰਜਨ ਦੇਵ ਜੀ ਨੇ ਦਿੱਤੀ ਹੈ।
ਕਬੀਰ ਦੇ ਸ਼ਲੋਕਾਂ ਨੂੰ ਤੇ ਸ਼ਲੋਕਾਂ ਦੀ ਸਾਰੀ ਬਾਣੀ ਨੂੰ ਅਖੀਰ ਦੇ ਵਿੱਚ ਦਰਜ ਕੀਤਾ ਗਿਆ। ਸ਼ਲੋਕ ਪਹਿਲੇ ਪਾਤਸ਼ਾਹ ਦੇ ਵੀ ਹਨ, ਦੂਜੇ, ਤੀਜੇ, ਚੌਥੇ, ਪੰਜਵੇਂ ਦੇ। ਤੇ ਉਸ ਬਾਣੀ ਦਾ ਨਾਂ ਹੈ ਸ਼ਲੋਕ ਵਾਰਾਂ ਤੋਂ ਵਧੀਕ। ਇਹ ਉਹ ਸ਼ਲੋਕ ਨੇ ਜੋ ਵਾਰਾਂ ਦੇ ਵਿੱਚ ਨਹੀਂ ਸਮਾ ਸਕੇ, ਬਚ ਗਏ ਨੇ, ਵਧੀਕ ਨੇ, ਇਹਨਾਂ ਨੂੰ ਅਖੀਰ ਦੇ ਵਿੱਚ ਦਰਜ ਕੀਤਾ ਜਾਂਦਾ ਹੈ। ਸ਼ਲੋਕ ਵਾਰਾਂ ਤੋਂ ਵਧੀਕ। ਉਸੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਸ਼ਲੋਕ ਵੀ ਅਖੀਰ ਦੇ ਵਿੱਚ ਆ ਜਾਂਦੇ ਨੇ। ਗੁਣ ਗੋਬਿੰਦ ਗਾਇਓ ਨਹੀਂ, ਪਰ ਸ਼ਲੋਕ ਗੁਰੂ ਅਰਜਨ ਦੇਵ ਜੀ ਦੇ ਵੀ ਨੇ, ਚੌਥੇ ਪਾਤਸ਼ਾਹ, ਤੀਜੇ ਔਰ ਪਹਿਲੇ ਦੇ। ਉਸ ਬਾਣੀ ਦਾ ਨਾਂ ਹੈ ਸ਼ਲੋਕ ਵਾਰਾਂ ਤੋਂ ਵਧੀਕ, ਤੇ ਸ਼ਲੋਕ ਭਗਤ ਕਬੀਰ ਤੇ ਫਰੀਦ ਦੇ ਵੀ ਨੇ। ਸ਼ਲੋਕਾਂ ਦੀ ਬਾਣੀ ਨੂੰ, ਸਿਰਫ ਸ਼ਲੋਕਾਂ ਦੀ ਬਾਣੀ ਨੂੰ ਅਖੀਰ ਦੇ ਵਿੱਚ ਦਰਜ ਕੀਤਾ ਗਿਆ। ਪਰ ਕਬੀਰ ਦੇ ਦੋ ਸ਼ਲੋਕ ਸ਼ਲੋਕਾਂ ਦੀ ਬਾਣੀ ਤੋਂ ਨਿਆਰੇ ਰੱਖੇ ਗਏ ਨੇ। ਦੋ ਸ਼ਲੋਕ ਕਬੀਰ ਦੇ। ਸਿਆਣੇ ਲੋਕਾਂ ਨੂੰ ਜਿਹੜੇ gurbani ਨੂੰ ਹਰ ਪੱਖੋਂ, ਸਾਹਿਤਿਕ ਪੱਖ ਤੋਂ, ਵਿਆਕਰਣ ਪੱਖ ਤੋਂ ਔਰ ਗਿਆਨ ਦੇ ਪੱਖ ਤੋਂ, ਅਰਥ ਬੋਧ ਦੇ ਪੱਖ ਤੋਂ ਵਿਚਾਰਦੇ ਨੇ, ਉਹ ਇੱਥੇ ਹੈਰਾਨ ਹੋ ਗਏ ਵੀ ਕਬੀਰ ਦੇ ਸਾਰੇ ਸ਼ਲੋਕ ਅਖੀਰ ਦੇ ਚ ਨੇ, ਪਰ ਦੋ ਸ਼ਲੋਕ ਕਬੀਰ ਦੇ ਗੁਰੂ ਅਰਜਨ ਦੇਵ ਜੀ ਨੇ ਅਖੀਰ ਦੇ ਚ ਨਹੀਂ ਦਰਜ ਕੀਤੇ, ਪਹਿਲੇ ਨੇ। ਇਹ ਦੋ ਸ਼ਲੋਕ ਨੇ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਕਈਆਂ ਨੂੰ ਭੁਲੇਖਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੋਵੇਗੀ, ਜਿਨ੍ਹਾਂ ਨੇ ਕਦੀ ਪਾਠ ਨਹੀਂ ਕੀਤਾ ਗੁਰੂ ਗ੍ਰੰਥ ਸਾਹਿਬ ਦਾ। ਇਹ ਕਬੀਰ ਦੀ ਬਾਣੀ ਹੈ, ਇਹ ਸ਼ਲੋਕ ਕਬੀਰ ਦੇ ਨੇ, ਪਰ ਸ਼ਲੋਕ ਕਬੀਰ ਕਬੀਰ ਦੇ ਸ਼ਲੋਕਾਂ ਦੇ ਚ ਨਹੀਂ ਹੈ। ਇਹ ਜਿੱਥੇ ਭਗਤ ਬਾਣੀ ਚੱਲਦੀ ਹੈ ਉੱਥੇ ਨੇ। ਦੋ ਸ਼ਲੋਕ ਨੇ, ਗਗਨ ਦਮਾਮਾ ਬਾਜਿਓ ਪਰੋ ਨਿਸ਼ਾਨੇ ਘਾਉ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਦੀਨ ਸ਼ਬਦ ਉਰਦੂ ਦਾ ਤੇ ਪਰਸ਼ੀਅਨ ਦਾ ਹੋਵੇ ਤੇ ਇਹਦੇ ਅੱਖਰੀ ਅਰਥ ਬਣਦੇ ਨੇ ਧਰਮ, ਹੈ ਮਜ਼ਹਬ, ਧਰਮ। ਪਰ ਦੀਨ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅੱਖਰੀ ਅਰਥ ਬਣਦੇ ਨਿਮਾਣਾ, ਕਮਜ਼ੋਰ, ਨਿਤਾਣਾ, ਹੋਰ ਕੋਈ ਅਰਥ ਨਹੀਂ ਇੱਥੇ। ਦੀਨ ਦਾ ਅਰਥ ਇੱਥੇ ਧਰਮ ਨਹੀਂ ਹੈ ਜੇ ਸੰਸਕ੍ਰਿਤ ਦਾ। ਪਾਕ ਸ਼ਬਦ ਉਰਦੂ ਦਾ ਹੋਵੇ, ਪਰਸ਼ੀਅਨ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਪਵਿੱਤਰ। ਇਸ ਆਧਾਰ ਦੇ ਉੱਤੇ ਮੁਸਲਮਾਨਾਂ ਨੇ ਆਪਣੇ ਦੇਸ਼ ਦਾ ਨਾਂ ਜਦੋਂ ਦੇਸ਼ ਦੇ ਵਿੱਚ ਵੰਡ ਹੋਈ ਹਿੰਦੁਸਤਾਨ ਦੇ ਤੇ ਪਾਕਿਸਤਾਨ ਰੱਖਿਆ, ਭਾਵ ਪਵਿੱਤਰ ਅਸਥਾਨ। ਪਾਕ ਦਾ ਮਤਲਬ ਹੈ ਪਵਿੱਤਰ। ਪਰ ਪਾਕ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਭੋਜਨ। ਪਾਕ ਦਾ ਮਤਲਬ ਹੈ ਭੋਜਨ, ਪਾਕਸ਼ਾਲਾ ਰਸੋਈ ਘਰ। ਪਰ ਜੇ ਪਾਕਸ਼ਾਲਾ ਦੇ ਅਰਥ ਉਰਦੂ ਦੇ ਨਾਲ ਕਰਨੇ ਹੋਣ ਤੇ ਇਹਦਾ ਮਤਲਬ ਹੈ ਪਾਕ ਘਰ, ਪਵਿੱਤਰ ਘਰ।
ਰਸੋਈ ਘਰ, ਪਾਕ ਸੰਸਕ੍ਰਿਤ ਦਾ ਲਫ਼ਜ਼। ਕਰਮ ਲਫ਼ਜ਼ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕੰਮ, ਬਈ ਤੂੰ ਕੋਈ ਕਰਮ ਕਰ, ਕੰਮ ਕਰ। ਪਰ ਜੇ ਕਰਮ ਲਫ਼ਜ਼ ਪਰਸ਼ੀਅਨ ਦਾ ਤੇ ਉਰਦੂ ਦਾ ਹੋਵੇ ਤੇ ਇਹਦਾ ਮਤਲਬ ਹੈ ਬਖਸ਼ਿਸ਼, ਬਈ ਫਲਾਣੇ ਤੇ ਖੁਦਾ ਦਾ ਕਰਮ ਹੋ ਗਿਆ, ਫਲਾਣੇ ਤੇ ਰੱਬ ਦਾ ਕਰਮ ਹੋ ਗਿਆ। ਲਫ਼ਜ਼ ਇੱਕ ਹੈ ਪਰ ਅਰਥਾਂ ਦਾ ਜ਼ਮੀਨ ਆਸਮਾਨ ਦਾ ਫਰਕ ਪੈ ਜਾਂਦਾ ਹੈ। ਹੂ ਬਹੂ ਇਸੇ ਤਰੀਕੇ ਨਾਲ ਉਦਾਹਰਣ ਮੈਂ ਦਿੱਤਾ, ਸ਼ਬਦ ਬਹੁਤ ਸਾਰੇ ਨੇ। ਦੀਨ ਇਹ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਦੀਨ, ਦੁਖੀ, ਨਿਮਾਣਾ, ਕਮਜ਼ੋਰ। ਪਰ ਜੇ ਦੀਨ ਸ਼ਬਦ ਪਰਸ਼ੀਅਨ ਤੇ ਅਰਬੀ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਮਜ਼ਹਬ, ਦੀਨਦਾਰ ਕਹਿ ਦਿੰਦੇ ਨੇ ਵੀ ਇਹ ਤੇ ਮਜ਼ਹਬੀ ਬੰਦਾ ਹੈ, ਧਾਰਮਿਕ ਬੰਦਾ ਹੈ, ਮਹਾਨ ਮਨੁੱਖ ਹੈ। ਇੱਥੇ ਇਹ ਜਿਹੜਾ ਸ਼ਬਦ ਹੈ ਜੋ ਲੜੇ ਦੀਨ ਕੇ ਹੇਤ, ਦੀਨ ਦਾ ਮਤਲਬ ਧਰਮ ਨਹੀਂ ਇੱਥੇ, ਦੀਨ ਦਾ ਮਤਲਬ ਇੱਥੇ ਮਜ਼ਹਬ ਨਹੀਂ, ਦੀਨ ਦਾ ਮਤਲਬ ਇੱਥੇ ਕਮਜ਼ੋਰ। Gurbani ਗ੍ਰਾਮਰ ਅਨੁਸਾਰ ਇਸ ਦੇ ਅਰਥ ਨੇ ਕਮਜ਼ੋਰ। ਸੂਰਮਾ ਕੌਣ ਹੈ? ਜੋ ਕਿਸੇ ਬਲਵਾਨ ਦੇ ਪਿੱਛੇ ਚੱਲਦਾ ਹੈ। ਸੂਰਬੀਰ ਉਹ ਹੈ ਜੋ ਕਿਸੇ ਧਨਵਾਨ ਦਾ ਮੋਢਾ ਬਣਦਾ ਹੈ? ਕਤਈ ਨਹੀਂ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਤੇ ਇਹਦੇ ਉੱਤੇ ਸ਼ਬਦ ਕਿਹੜਾ ਜੋੜਿਆ ਗੁਰੂ ਅਰਜਨ ਦੇਵ ਜੀ ਨੇ? ਇਹਨਾਂ ਦੋ ਸ਼ਲੋਕਾਂ ਦੇ ਨਾਲ ਸ਼ਬਦ ਵੀ ਜੋੜਿਆ ਉੱਪਰ। ਉੱਪਰ ਸ਼ਬਦ ਹੈ ਰਾਜਨ ਕੌਣ ਤੁਮਾਰੇ ਆਵੇ। ਸੁਭਾਵਿਕ ਵਿਚਾਰ ਚੱਲ ਪਈ ਹੈ ਤੇ ਮੈਂ ਇਸ ਭਾਵ ਨੂੰ ਮੁੱਖ ਰੱਖ ਰਿਹਾ ਕਿ ਪ੍ਰੇਮ ਫਲ ਹੈ ਤੇ ਪ੍ਰੇਮ ਤੋਂ ਬਿਨਾਂ ਹਿਰਦਾ ਸ਼ੁੱਧ ਨਹੀਂ ਹੁੰਦਾ, ਕਿਉਂਕਿ ਪ੍ਰੇਮ ਰੱਬ ਦੀ ਬੋਲੀ ਹੈ ਤੇ ਪ੍ਰੇਮ ਜਿੱਥੇ ਪੂਰਨ ਉਜਾਗਰ ਹੈ ਉਹ ਸੰਤ ਹੈ, ਤੇ ਉਹ ਸੰਤ ਅਗਰ ਸਿਪਾਹੀ ਹੈ ਤਾਂ ਠੀਕ ਹੈ, ਤੇ ਸੰਤ ਨਹੀਂ ਤੇ ਸਿਪਾਹੀ ਹੈ, ਜ਼ਾਲਮ ਹੋਵੇਗਾ, ਦੁਰਾਚਾਰੀ ਹੋਵੇਗਾ, ਉਹ ਤੇ ਕੁਝ ਵੀ ਨਹੀਂ ਹੈ। ਔਰ ਹੈਰਾਨਗੀ ਇਹ ਹੈ ਕਿ ਦੁਨੀਆ ਦੇ ਵਿੱਚ ਸਿਪਾਹੀ ਸਿਰਫ ਸਿਪਾਹੀ ਨੇ ਤੇ ਸੰਤ ਸਿਰਫ ਸੰਤ ਨੇ। ਇਹ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼। ਉਹਨਾਂ ਨੇ ਕਿਹਾ ਜਿਹੜਾ ਕੇਵਲ ਸਿਪਾਹੀ ਹੈ ਪ੍ਰਵਾਨ ਨਹੀਂ, ਤੇ ਜਿਹੜਾ ਕੇਵਲ ਸੰਤ ਹੈ ਪ੍ਰਵਾਨ ਨਹੀਂ। ਜੋ ਸੰਤ ਹੈ ਉਹ ਸਿਪਾਹੀ ਚਾਹੀਦਾ, ਜੋ ਸਿਪਾਹੀ ਹੋਵੇ ਉਹ ਸੰਤ ਚਾਹੀਦਾ, ਨਹੀਂ ਤੇ ਸੰਤ ਬੁਜ਼ਦਿਲ ਹੋ ਜਾਏਗਾ ਔਰ ਸਿਪਾਹੀ ਜ਼ਾਲਮ ਹੋ ਜਾਏਗਾ।
ਬੜੇ ਸੋਹਣੇ ਜਜ਼ਬੇ ਦਿੱਤੇ। Gurbani ਸਾਨੂੰ ਸਤਿਗੁਰਾਂ ਨੇ ਜਿਹੜੀ ਸਿੱਖਿਆ ਤੇ ਦੀਕਸ਼ਾ ਦਿੱਤੀ, ਬੜੀ ਚੋਟੀ ਦੀ ਬੜੀ ਗੱਲ ਸੀ। ਸਮਝਿਆ ਨਹੀਂ, ਜਾਣਿਆ ਨਹੀਂ। ਉੱਪਰ ਸ਼ਬਦ ਹੈ, ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਏ ਭਾਵੇ। ਸ੍ਰੀ ਕ੍ਰਿਸ਼ਨ ਆਏ ਨੇ ਸਮਝਾਉਣ ਵਾਸਤੇ ਦਰਿਓਧਨ ਨੂੰ ਵੀ ਤੂੰ ਪਾਂਡੂਆਂ ਨੂੰ ਪੰਜ ਪਿੰਡ ਦੇ ਦੇ, ਗੱਲ ਮੁੱਕ ਜਾਏਗੀ। ਤੇ ਸੰਤ ਭਗਤ ਅਵਤਾਰੀ ਪੁਰਸ਼ ਦਾ ਕੰਮ ਹੁੰਦਾ ਗੱਲ ਮੁੱਕੇ, ਗੱਲ ਖਤਮ ਹੋਵੇ। ਉਸ ਦੀ ਪੂਰੀ ਕੋਸ਼ਿਸ਼ ਹੁੰਦੀ ਹੈ। ਸਤਾਰਾਂ ਦਿਨ ਸਮਝਾਉਂਦੇ ਰਹੇ ਦਰਿਓਧਨ ਨੂੰ, ਐ ਦਰਿਓਧਨ ਗੱਲ ਮੁਕਾ, ਗੱਲ ਖਤਮ ਕਰ, ਤੂੰ ਸਾਰਾ ਰਾਜ ਪਾਟ ਹਥਿਆ ਲਿਆ ਤੇ ਤੂੰ ਪੰਜ ਪਿੰਡ ਹੀ ਦੇ ਦੇ ਪਾਂਡੂਆਂ ਨੂੰ। ਤੇ ਆਖਣ ਲੱਗਾ, ਭਗਵਨ ਇੱਕ ਕਮਜ਼ੋਰ ਬੰਦੇ ਦੀ ਵਕਾਲਤ ਲੈ ਕੇ ਆਏ ਹੋ, ਪੰਜ ਪਿੰਡ ਕਹਿੰਦੇ ਹੋ, ਪੰਜ ਸੂਈਆਂ ਜਿੰਨੀ ਜਗ੍ਹਾ ਵੀ ਨਹੀਂ ਦਿਆਂਗਾ, ਮੈਂ ਰੁਲਾਵਾਂਗਾ ਉਹਨਾਂ ਨੂੰ, ਪਰੇਸ਼ਾਨ ਕਰਾਂਗਾ, ਉਹਨਾਂ ਦੇ ਹੰਝੂ ਵੇਖ ਕੇ ਮੈਂ ਹੱਸਾਂਗਾ, ਉਹ ਜਦ ਦਰ ਦਰ ਦੀਆਂ ਠੋਕਰਾਂ ਖਾਣਗੇ ਮੈਂ ਵੇਖਾਂਗਾ। ਧਰਮੀ ਤੇ ਅਧਰਮੀ ਦੀ ਕੀ ਪਹਿਚਾਣ? ਧਰਮੀ ਕਹਿੰਦਾ ਸੰਸਾਰ ਬਗੀਚੇ ਦੀ ਤਰ੍ਹਾਂ ਖਿੜੇ, ਮੈਂ ਖੁਸ਼ ਹੋਵਾਂ। ਅਧਰਮੀ ਸਾਰੇ ਸੰਸਾਰ ਨੂੰ ਅੱਗ ਲੱਗੇ ਤੇ ਮੈਂ ਖੁਸ਼ ਹੋਵਾਂ। ਬਸ ਇੰਨੀ ਪਹਿਚਾਣ ਹੈ। ਤੇ ਇੱਕ ਮਹਾਂਪੁਰਸ਼ ਦਾ ਕਹਿਣਾ ਹੈ, ਬਦਕਿਸਮਤ ਬੰਦਾ ਕੌਣ ਹੈ? ਕਿਹਨੂੰ ਕਹੋਗੇ ਕਿ ਇਹ ਬਦਕਿਸਮਤ ਹੈ? ਆਪਣੇ ਆਪਣੇ ਢੰਗ ਨਾਲ ਲੋਕੀ ਕਹਿੰਦੇ ਨੇ ਫਲਾਣਾ ਅਭਾਗਾ ਹੈ, ਫਲਾਣਾ ਅਭਾਗਾ ਹੈ, ਫਲਾਣਾ ਬਦਕਿਸਮਤ ਹੈ। ਪਰ ਈਰਾਨ ਦੇ ਸੰਤ ਸ਼ੇਖ ਸਾਦੀ ਕਹਿੰਦੇ ਨੇ, ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਜੇ ਮੈਥੋਂ ਇਨਸਾਫ ਦੀ ਗੱਲ ਪੁੱਛੇਂ, ਬਦਬਖਤ ਬੰਦਾ ਕੌਣ ਹੈ, ਬਦਕਿਸਮਤ ਕੌਣ ਹੈ, ਅਭਾਗਾ ਕੌਣ ਹੈ, ਕਿਸ ਤਰ੍ਹਾਂ ਫੈਸਲਾ ਕਰੋਗੇ? ਪਰ ਬਹੁਤ ਗਜ਼ਬ ਦੀ ਤਸ਼ਰੀਹ ਕੀਤੀ ਇਸ ਮਹਾਪੁਰਸ਼ ਨੇ। ਗਰ ਇਨਸਾਫ ਪੁਰਸੀ, ਹਾਂ ਜੇ ਤੂੰ ਇਨਸਾਫ ਦੀ ਗੱਲ ਸੁਣ ਸਕਦਾ ਹੈ, ਜੇ ਇਨਸਾਫ ਦੀ ਗੱਲ ਮੈਥੋਂ ਪੁੱਛੇਂ।